ਚਲਾਉਂਦੇ ਹੋ?
ਮੈਂ ਹੀ ਚਲਾ, ਹੁਣ ਵੀ ਤੁਹਾਡੇ ਇੱਥੇ ਮੈਂ ਆਪ ਹੀ ਚਲਾ ਕੇ ਆਇਆ।
ਸ਼ੌਂਕ ਕਿਹੜੀ ਕਿਹੜੀ ਚੀਜ਼ ਦੇ ਤੁਹਾਨੂੰ?
ਸ਼ੌਂਕ ਤਾਂ ਜਹਾਜ਼ ਉਡਾਉਣ ਦਾ ਵੀ ਹੈ।
ਹੋਰ?
ਬਸ ਫਿਰ ਹੁਣ ਹੈਂ, ਸੁਪਨੇ 'ਚ ਤਾਂ ਉਡਾਇਆ, ਟਰਾਈ ਨਹੀਂ ਕੀਤਾ।
ਉਡਾਇਆ ਫਿਰ ਜਹਾਜ਼ ਕਦੀ? ਉਡਾਇਆ ਕਦੀ ਜਹਾਜ਼? ਐਦਾਂ ਟਰਾਈ ਨਹੀਂ ਕੀਤਾ? ਕਰਨਾ ਚਾਹੁੰਦੇ ਹੋ?
ਬਹੁਤ।
ਖਾਲੀ ਕਿ ਸੰਗਤਾਂ ਦਾ ਭਰਿਆ?
ਨਹੀਂ ਨਹੀਂ, ਪਹਿਲਾਂ ਖਾਲੀ।
ਓਕੇ।
ਹਾਂਜੀ।
ਤੇ ਇਹਦੇ ਲਈ ਸਿੱਖਣਾ ਪੈਣਾ ਕਿ ਮਤਲਬ ਪਹਿਲੀ ਵਾਰ 'ਚ ਹੀ?
ਨਹੀਂ, ਕੋਈ ਜਿਵੇਂ ਸਾਡੇ ਹੈਗੇ ਨੋਨ ਪਿਆਰ ਵਾਲੇ ਉਹਨਾਂ।
ਕੋਈ ਬੈਡ ਐਕਸਪੀਰੀਅੰਸ ਹੈ ਬਾਬਾ ਜੀ ਤੁਹਾਡਾ ਕਿਸੇ ਕੀਰਤਨ ਦਾ, ਕਿਸੇ ਸਥਾਨ ਦਾ, ਜਿੱਥੇ ਤੁਹਾਨੂੰ ਚੰਗਾ ਨਾ ਲੱਗਿਆ ਹੋਵੇ? ਫੈਨ ਮਿਲਿਆ ਕੋਈ ਤੁਹਾਨੂੰ ਅੱਜ ਤੱਕ ਦਾ ਸਭ ਤੋਂ ਤਕੜਾ, ਸਭ ਤੋਂ ਵਧੀਆ, ਜਿਹੜਾ ਦਿਲੋਂ ਤੁਹਾਨੂੰ ਬਹੁਤ ਸਤਿਕਾਰ ਦਿੱਤਾ ਹੋਵੇ?
ਹਾਂ, ਬਹੁਤ ਬਹੁਤ ਮਿਲਦੇ ਆ।
ਕੀ ਕਹਿੰਦੇ ਨੇ ਤੁਹਾਨੂੰ ਮਿਲ ਕੇ?
ਬਸ ਜੱਫੀ ਪਾ ਲੈਂਦੇ ਆ, ਗੋਦੀ ਚੱਕ ਲੈਂਦੇ ਆ।
ਪਾਣ ਦਿੰਦੇ ਹੋ ਤੁਸੀਂ ਜਦ? ਅੱਛਾ ਜੀ।
ਹਾਂ, ਪੁੱਛੋ ਨਾ।
ਇੱਕ ਜਿਹੜਾ ਡਾਇਲੋਗ ਤੁਹਾਡਾ ਪੈਟ ਬੜਾ ਮਸ਼ਹੂਰ ਹੋਇਆ ਸੀ ਕਿ ਨਜ਼ਾਰੇ ਲੈ ਰਹੇ
ਇੱਕ ਵਾਰੀ ਮੈਂ ਕੀਰਤਨ ਕਰ ਰਿਹਾ ਸੀ ਫਿਰੋਜ਼ਪੁਰ ਇਲਾਕੇ 'ਚ ਤੇ ਉਹ ਸਟੇਜ ਬੜੀ ਨੀਵੀਂ ਜਿਹੀ ਸੀ ਤੇ ਇੱਕ ਬਾਪੂ ਆਇਆ ਤੇ ਮੈਂ ਕਿਹਾ ਵੀ ਇਹ ਕੀ ਕਰੂਗਾ, ਕਈ ਵਾਰੀ ਐਂ ਵੀ ਹੁੰਦਾ ਵੀ ਪੱਗ ਪੁੱਗ ਨਾ ਲਾਹ ਦੇ ਯਾਰ ਬੰਦਾ।
ਜੀ, ਹੂੰ ਹੂੰ ਹੂੰ
ਮੈਂ ਕਿਹਾ ਉਹ ਆਇਆ ਤੇ ਮੇਰੇ ਕੀਰਤਨ ਕਰਦੇ ਤੇ 5-7 ਉਹਨੇ ਥਾਪੇ ਦਿੱਤੇ, ਪਿੱਛੇ ਥਾਪੀਆਂ ਮਾਰੀਆਂ। ਕਹਿੰਦਾ ਵਾਹ, ਰੂਹ ਖੁਸ਼ ਕਰਤੀ ਬਾਬਾ।
ਹੂੰ।
ਠੀਕ ਹੈ, ਤੇ ਹਿਲਾ ਕੇ ਰੱਖਤਾ ਉਹਨੇ ਪੂਰਾ ਮੈਨੂੰ। ਮੈਂ ਕਿਹਾ ਯਾਰ ਇਹ ਚੰਗਾ ਬੰਦਾ।
ਤੁਹਾਨੂੰ ਗੁੱਸਾ ਨਹੀਂ ਆਉਂਦਾ?
ਨਹੀਂ, ਇੱਕ ਵਾਰੀ ਤਾਂ ਮੈਨੂੰ ਐਂ ਹੋਇਆ, ਮੈਂ ਕਿਹਾ ਪੱਗ ਪੁੱਗ ਨਾ ਲਾਹ ਦੇ ਯਾਰ, ਹਨਾ, ਪਰ ਉਹਨੇ ਐਂ ਥਾਪੀਆਂ ਦਿੱਤੀਆਂ।
ਹਾਂ, ਉਹ ਤਾਂ ਸਿਕਿਉਰ ਹੋਣ ਲਈ ਮਤਲਬ।
ਇੱਦਾਂ ਕਈ ਵਾਰੀ ਹੋਇਆ।
ਫਿਰ ਰਿਐਕਸ਼ਨ ਕਿਵੇਂ ਹੁੰਦਾ ਤੁਹਾਡਾ?
ਫਿਰ ਮੈਂ ਕਹਿੰਦਾ ਬਸ ਕੋਈ ਨਹੀਂ, ਠੀਕ ਹੈ ਮਹਾਰਾਜ।
ਗੁੱਸਾ ਆਉਂਦਾ ਵੈਸੇ ਬਾਬਾ ਜੀ ਤੁਹਾਨੂੰ? ਕਿਸ ਕਿਸ ਗੱਲ ਤੋਂ ਗੁੱਸਾ ਆਉਂਦਾ?
ਹੁਣ ਨਹੀਂ ਆਉਂਦਾ ਭਾਜੀ।
ਪਹਿਲਾਂ ਕਿੰਨਾ ਗੱਲਾਂ ਤੋਂ ਗੁੱਸਾ ਆਉਂਦਾ ਸੀਗਾ?
ਪਹਿਲਾਂ ਸਿੰਘਾਂ ਨੂੰ ਪੁੱਛ ਕੇ ਦੇਖ ਲਓ।
ਅਗਲਾ podcasts ਇਹਨਾਂ ਨਾਲ ਹੀ ਕਰ ਲਾਂਗੇ।
ਨਾ।
ਨਸ਼ੇ ਤੁਹਾਨੂੰ ਪਤਾ ਅੱਜ ਕੱਲ੍ਹ ਨਸ਼ੇ ਕਿੰਨਾ ਜ਼ਿਆਦਾ ਵੱਧ ਗਿਆ। ਨਸ਼ੇ ਦੀ ਗੱਲ ਕਰ ਰਹੇ ਸੀ, ਤੁਸੀਂ ਹੈਰਾਨ ਹੋ ਜਾਓਗੇ, ਲੋਕੀ ਜਰਾਬਾਂ ਦਾ ਪਾਣੀ ਤੱਕ ਵੀ ਪੀਣ ਲੱਗ ਗਏ,
ਵਾਹਿਗੁਰੂ ਵਾਹਿਗੁਰੂ।
ਕੰਨਾਂ ਦੀ ਮੈਲ ਵੀ ਖਾਂਦੇ।
ਓਏ ਹੋਏ ਹੋਏ,
ਅਸੀਂ ਸੁਣ, ਇੱਕ ਬੰਦਾ ਸਾਡੇ ਕੋਲ ਆਇਆ ਸੀਗਾ, ਉਹਨੇ ਦੱਸੀਆਂ ਇਹ ਚੀਜ਼ਾਂ, ਅਸੀਂ ਮੰਨੇ ਨੂੰ ਵੀਡੀਓ ਦਿਖਾਈਆਂ।
ਓਏ ਹੋਏ,
ਇਸ ਹੱਦ ਤੱਕ ਨਸ਼ੇ, ਇਹਨੂੰ ਸਸਤੇ ਨਸ਼ੇ ਕਹਿੰਦੇ ਨੇ, ਸਸਤੇ ਨਸ਼ੇ ਕਰ ਰਿਹਾ ਜੀ।
ਪੈਂਚਰ ਵਾਲੀ,
ਪੈਂਚਰ ਵਾਲੀ ਟਿਊਬ, ਸਲੋਚਨ ਜਿਹੜਾ ਹੁੰਦਾ,
ਓ ਹੋ ਓ ਹੋ,
ਗੋਲੀਆਂ ਦਾ ਬਹੁਤ, ਕਿਹੜੀ ਕਿਹੜੀ ਗੋਲੀ ਚੱਲ ਰਹੀਆਂ, ਸਿਗਨੇਚਰ ਦਾ ਚੱਲਦਾ ਸੀ ਕੈਪਸੂਲ, ਇੱਕ ਉਹ ਜਿਹੜੀ ਵੀਡੀਓ ਪਾਉਂਦਾ ਮੁੰਡਾ।
ਕਿਆਰੀਆਂ ਕਿਆਰੀਆਂ ਵੀ ਬੰਦਾ ਖਿੜਿਆ ਰਹਿੰਦਾ ਕਿਆਰੀਆਂ ਵਾਂਗੂ, ਕਾਟੋ ਫੁੱਲਾਂ ਤੇ ਹੈ, ਇਹਦਾ ਹੀ ਮਤਲਬ।
ਹੂੰ ਕਿਹੜੀ ਵੀਡੀਓ ਦੇਖੀ ਟਰੈਕਟਰ ਵਾਲੀ, ਜਿਹਦੇ ਤੇ ਉਹ ਬੰਦਾ ਕੈਪਸੂਲ? ਨਹੀਂ ਨਹੀਂ, ਸਿਗਨੇਚਰ ਨਹੀਂ ਸੀ ਉਹ, ਉਹ ਹੋਰ ਸੀ, ਉਹ ਜਿਹੜਾ ਕੋਕ ਚ ਪਾ ਰਿਹਾ ਸੀ।
ਸਿਗਨੇਚਰ ਸੀ। ਕੋਕ ਸਿਗਨੇਚਰ।
ਹਾਂ, ਵੀਡੀਓ ਆਉਂਦੀ ਹੈ ਬਾਬਾ ਜੀ ਨੈੱਟ ਤੇ, ਬੜੀ ਸ਼ਾਨ ਨਾਲ ਪਾਉਂਦੇ ਆ, ਇਦਾਂ ਕੋਕ ਰੱਖ ਕੇ ਨਾ ਕੈਪਸੂਲ ਖੋਲ ਕੇ ਪਾ ਕੇ ਦਿਖਾਉਂਦੇ ਆ ਕਿ ਮੈਂ ਨਸ਼ਾ ਕਰ ਰਿਹਾ।
ਉਹ ਬੱਲੇ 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 ਬੱਲੇ,
ਉਹ ਕਿਸੇ ਬੰਦੇ ਨੇ ਉਹਨੂੰ ਪੁੱਛਿਆ, ਕਹਿੰਦਾ ਤੂੰ ਇਹ ਗੋਲੀ ਖਾ ਕੇ ਤੈਨੂੰ ਕਿਆ ਹੋ ਜਾਂਦਾ? ਕਹਿੰਦਾ ਲੋਰ ਜਿਹੀ ਚੜ੍ਹ ਜਾਂਦੀ ਹੈ, ਦਿਲ ਕਰਦਾ ਕੋਠੇ ਤੇ ਚੜ੍ਹ ਕੇ ਛਲਾਂਗ ਮਾਰਦਾ।
ਛਾਲ ਮਾਰ।
ਹਾਂ, ਵੀ ਇੰਨੀ ਲੋਰ ਚੜ੍ਹ ਜਾਂਦੀ ਹੈ, ਨਜ਼ਾਰਾ ਜਿਹਾ ਆਈ ਜਾਂਦਾ ਕਹਿੰਦਾ।
ਓਏ ਹੋਏ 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 ਹੋਏ,
ਮਤਲਬ ਨਸ਼ਾ ਇੰਨਾ ਜ਼ਿਆਦਾ, ਜੇ ਤੁਸੀਂ ਗਰਾਊਂਡ ਲੈਵਲ ਤੇ ਦੇਖੋਗੇ ਨਾ।
ਨਸ਼ੇ ਦੀ ਸੁਣ ਲਓ। ਅਸੀਂ ਕਈ ਸਾਲ ਪਹਿਲਾਂ ਨਾ ਮਾਸਕਟ ਗਏ ਤੇ ਸਾਡੇ ਮੂਹਰੇ ਇੱਕ ਵਿਚਾਰਾ ਭਾਈ ਬੈਠਾ, ਉਹ ਦੇਸੀ ਪਰਨਾ ਜਾਂ ਡੱਬੀਆਂ ਵਾਲਾ ਬੰਨ੍ਹ ਕੇ ਮੁੱਕਾ ਸਿਰ ਤੇ।
ਜੀ, ਹੂੰ ਹੂੰ
ਉਹਨੇ ਕਿਹਾ ਵੀ ਛੋਟੀ ਜਿਹੀ ਫਲਾਈਟ ਹੈ, ਹੁਣ ਪਹੁੰਚ ਜਾਣਾ। ਤੇ ਅਸੀਂ ਮਹਾਰਾਜ ਜਦੋਂ ਚੜ੍ਹੇ ਨਾ ਜਹਾਜ਼ ਤੇ ਬਾਹਰਲੀ ਫਲਾਈਟ ਸੀਗੀ, ਤੇ ਉਹਨੇ ਭਾਈ ਉਹ ਪੈਗ ਜਿਹਾ ਲੱਗੇ ਵਰਤਾਉਣ। ਦੋ ਸਿੰਘ ਅਸੀਂ ਬੈਠੇ ਸੀ, ਨਾਲ ਦੀ ਸੀਟ ਉਹਦੀ ਸੀ। ਚਲੋ ਅਸੀਂ ਤਾਂ ਕਾਹਦੀ ਪੀਣੀ ਸੀ, ਮੈਂ ਕਿਹਾ ਬਸ ਆਪਾਂ ਆਪਦਾ ਆਨੰਦ ਚੱਖਾਂ ਮੀਚ ਕੇ, ਮੈਂ ਕਿਹਾ ਵੀ ਇਹਨੇ ਪੀਣੀ ਹੋਊਗੀ। ਉਹ ਜਦੋਂ ਉਹਨੂੰ ਪਾ ਕੇ ਗਈ ਤੇ ਉਹਨੇ ਬਰਫ਼ ਵੀ ਪਾਈ ਤੇ ਉਹ ਕਹਿੰਦਾ ਪੀ ਗਿਆ ਜੀ। ਮੈਂ ਕਿਹਾ ਪਾਉਣ ਦੀ ਦੇਰ ਸੀ, ਸਿੱਟ ਗਿਆ ਉਹਦੇ। ਤੇ ਉਹ ਅਜੇ ਅਗਲੀ ਸੀਟ ਤੇ ਗਈ ਨਹੀਂ ਸੀ, ਉਹਨੂੰ ਕਹਿੰਦਾ ਮੈਡਮ ਹਾਂ ਹੋਰ ਪਾ।
ਹੂੰ
ਉਹ ਕਹਿੰਦੀ ਵੀ ਸਰ 2 ਪੈਗ ਤੋਂ ਵੱਧ ਅਲਾਊਡ ਨਹੀਂ ਹੈ, ਸੋਚ ਲਾ ਪਹਿਲਾਂ ਹੀ।
ਹੂੰ ਹੂੰ
ਉਹ ਕਹਿੰਦਾ ਪਾ ਦੇ। 2 ਪੈਗ ਪੀ ਕੇ ਕਹਿੰਦਾ ਮੈਡਮ ਹੋਰ ਪਾ। ਕਹਿੰਦੀ ਸਰ ਆਲਰੇਡੀ ਤੁਸੀਂ 2 ਪੀ ਚੁੱਕੇ ਹੋ, ਜਾਂ ਤੁਸੀਂ ਪਾਗਲ ਹੋ ਜਾਂ ਮੈਂ ਪਾਗਲ ਹਾਂ, ਇਹੀ ਹੈ। ਉਹ ਕਹਿੰਦਾ ਪਾਗਲ ਪੂਗਲ ਦਾ ਨਹੀਂ ਪਤਾ, 2 ਗਲਾਸ ਕਿਹੜੇ ਦੇਗੀ ਤੂੰ, 2 ਪੈਗ?
ਹੂੰ
ਕਹਿੰਦੀ ਆ ਤੁਹਾਡੇ ਮੂਹਰੇ 2 ਪੈਗ ਪਾਏ ਆ, ਦੱਸੋ।
ਹੂੰ
ਉਹ ਕਹਿੰਦਾ ਨਹੀਂ, ਗਲਾਸ ਤਾਂ ਬਰਫ਼ ਨਾਲ ਭਰ ਗਈ ਤੂੰ, ਵੀ 2 ਕਿਹੜੇ ਪਾਏ ਆ? ਕਹਿੰਦੀ ਜੀ ਇੰਨਾ ਹੀ ਮਿਲਦਾ ਇਹਦੇ ਵਿੱਚ, ਜੋ ਮਰਜ਼ੀ ਕਰੋ, ਇਦੋਂ ਵੱਧ ਨਹੀਂ ਮਿਲੂਗਾ। ਉਹ ਕਹਿੰਦਾ ਬਾਬਿਆਂ ਵਾਲੇ ਵੀ ਪਾ ਦੇ ਮੈਨੂੰ, ਇਹਨਾਂ ਕਿਹੜੇ ਪੀਣੀ ਆ। ਕਹਿੰਦਾ ਬਾਬਿਆਂ ਵਾਲੇ ਜਿਹੜੇ ਸੀਗੇ ਨਾ ਉਹ ਵੀ ਪਾ ਜਾ। ਕਿਉਂ ਬਾਬੇ ਤੁਸੀਂ ਮਨਜ਼ੂਰ ਹੈ? ਮੈਂ ਕਿਹਾ ਜੇ ਮਿਲਦੀ ਆ ਤਾਂ ਪੀ ਲਾ ਭਾਈ, ਸਾਨੂੰ ਕੀ ਹੈ। ਤੇ ਸੜੇ ਹਾਨ ਉਹਦੇ ਮੂੰਹ 'ਚ ਮਾਰੇ, ਕਹਿੰਦਾ ਬਾਬਿਆਂ ਵਾਲਾ ਹਿੱਸਾ ਪਾ ਜਾ। ਆਹ ਹਾਲ ਹੈ ਵੀ ਮਤਲਬ ਕਿ ਇੰਨਾ ਨਸ਼ਾ ਸਿਰ ਚੜ੍ਹ ਗਿਆ ਲੋਕਾਂ ਦੇ।
ਹੂੰ ਜੀ। ਕਿੰਨੀ ਕੁ ਕੰਟਰੀਆਂ ਘੁੰਮੇ ਹੋਣੇ ਬਾਬਾ ਜੀ ਹੁਣ ਤੱਕ ਤੁਸੀਂ?
ਬਹੁਤੀਆਂ ਨਹੀਂ, ਬਸ ਇੱਕ ਵਾਰੀ ਮੈਂ ਇੰਗਲੈਂਡ ਗਿਆ ਤੇ ਆਪਣੇ ਕੀ ਨਾਂ, ਰੱਬ ਤੁਹਾਡਾ ਭਲਾ ਕਰੇ, ਅਰਬ ਕੰਟਰੀਆਂ ਤਕਰੀਬਨ ਸਾਰੀਆਂ ਹੀ।
ਅੱਛਾ ਅੱਛਾ।
ਹਾਂਜੀ, ਤੇ ਉਸ ਤੋਂ ਬਾਅਦ Africa, South Africa, Kenya, Nairobi ਇੱਧਰ ਵੀ ਤੇ ਉੱਧਰ ਯੁਗਾਂਡਾ ਵਗੈਰਾ।